ਇਲਾਕੇ ਦੇ ਵਿੱਚ ਮਿਸਾਲ ਬਣ ਕੇ ਉਤਰ ਰਹੇ ਇਹ ਪਿੰਡ ਚੱਕ ਬਜੀਦਾ ਦੇ ਨੌਜਵਾਨ ਯੂਥ ਕਲੱਬ ਸੁਸਾਇਟੀ ਦੇ ਮੈਂਬਰ, ਜਿਹੜੇ ਹਰ ਰੋਜ਼ ਨਵੇਂ ਤੋਂ ਨਵੇਂ ਮੁੱਦਿਆਂ ਨੂੰ ਚੁੱਕ ਕੇ ਆਪਣੇ ਪਿੰਡ ਤੇ ਨਗਰ ਦਾ ਨਾਮ ਉੱਚਾ ਕਰਨ ਦੇ ਵਿੱਚ ਲੱਗੇ ਹੋਏ ਹਨ। ਇਸ ਦੇ ਚਲਦਿਆਂ ਨੋਜਵਾਨ ਇਕੱਠੇ ਹੋ ਕੇ ਪਹੁੰਚ ਗਏ MP ਸ਼ੇਰ ਸਿੰਘ ਘੁਬਾਇਆ ਦੇ ਕੋਠੀ ਵਿੱਚ, ਜਾ ਕੇ ਰੱਖ ਦਿੱਤੀਆਂ ਵੱਡੀਆਂ ਮੰਗਾਂ।
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਇਕੱਠੇ ਹੋਏ ਹਾਂ ਪਿੰਡ ਚੱਕ ਵਜੀਦਾ, ਬਸਤੀ ਕੇਰਾਂ, ਪਿੰਡ ਚੱਕ ਟਾਹਲੀਵਾਲ ਦੇ ਤਿੰਨੋਂ ਯੂਥ ਕਲੱਬ ਇਕੱਠੇ ਹੋ ਕੇ ਆਏ ਆ ਜੀ। ਤੇ ਇਹ ਆਪਣੇ ਜੀ ਸੜਕ ਬਣ ਰਹੀ ਹੈ, ਜਿਹੜੇ ਆਪਣੇ ਟਾਹਲੀਵਾਲ ਤੋਂ ਲੈ ਕੇ ਘੁਬਾਏ ਤੱਕ ਜਾਂਦੀ ਹੈ ਜੀ।
ਅੱਛਾ ਜੀ।
ਇਹ ਜੀ ਠੇਕੇਦਾਰ ਵੱਲੋਂ ਨਾ ਇਹਦੇ ਮੰਨ ਲਓ ਪੱਚ ਲਾ ਕੇ, ਚੁੰਨੀ ਵਾਲੀ ਪੈਚ ਵਰਕ ਕਰਕੇ ਇਹ ਰਿਪੇਅਰ ਕੀਤੀ ਜਾ ਰਹੀ ਹੈ ਜੀ। ਅੱਜ ਤੋਂ ਪਹਿਲਾਂ ਜਦੋਂ ਸੜਕ ਮੰਨ ਲਓ ਬਣੀ ਸੀ, ਉਦੋਂ ਇਹਨਾਂ ਨੇ ਮੰਨ ਲਓ ਪਿੱਛੋਂ ਠੇਕਾ ਆਇਆ ਸੀ ਸਾਰੀ ਬਣਨ ਦਾ।
ਅੱਛਾ ਜੀ।
ਇਹਨਾਂ ਨੇ ਕੀ ਕੀਤਾ ਜੀ, ਉੱਪਰ ਪਤਲੀ ਪਤਲੀ ਲੁੱਕ ਪਾ ਕੇ ਇਹਨਾਂ ਨੇ ਪਾਸ ਕਰਵਾ ਕੇ ਇਹਦੇ ਪੂਰੇ ਪੈਸੇ ਲੈ ਲਏ।
ਅੱਛਾ ਜੀ।
ਤੁਹਾਡੇ ਸਾਹਮਣੇ ਵੇਖ ਲਓ ਜੀ, ਇਹ ਲਗਭਗ 5 ਸਾਲ ਹੀ ਹੋਏ ਨੇ, ਸਾਰੀ ਸੜਕ ਟੁੱਟੀ ਪਈ ਹੈ। ਠੀਕ ਹੈ ਜੀ, ਅਸੀਂ ਤਾਂ ਇਕੱਠੇ ਹੋ ਕੇ ਸਾਰੇ MP ਸਾਹਿਬ ਕੋਲ ਮੰਗ ਲੈ ਕੇ ਗਏ ਹਾਂ। ਹਾਂਜੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਹਨਾਂ ਨੂੰ ਜਿਵੇਂ ਪਿੱਛੋਂ ਠੇਕਾ ਆਇਆ ਹੈ, ਉਸੇ ਤਰ੍ਹਾਂ ਹੀ ਬਣਾਈ ਜਾਵੇਗੀ। ਜੀ। ਤੇ ਅਸੀਂ ਆਹ ਤੁਸੀਂ ਸਾਹਮਣੇ ਦਿਖਾ ਸਕਦੇ ਹੋ ਘਰ ਹੈਗੇ ਨੇ ਜੀ। ਇਹਨਾਂ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਪਾਣੀ ਦਾ ਕੰਟਰੋਲ ਕਰੋ, ਇਹ ਸੜਕਾਂ ਵਾਰ-ਵਾਰ ਨਹੀਂ ਬਣਦੀਆਂ ਜੀ।
ਅੱਛਾ, ਮੈਂ ਗੱਲ ਕਰਾਂ ਵੀ ਆਹ ਜਿਹੜੀ ਪਾਣੀ ਚੱਲ ਰਿਹਾ ਇਸ ਵਕਤ ਸਾਹਮਣੇ, ਇਹ ਮੋਟਰ ਚੱਲ ਰਹੀ ਹੈ, ਇਹਦਾ ਪਾਣੀ ਜਿਹੜਾ ਹੈ ਇੱਥੋਂ ਜਿਹੜਾ ਰਿਲੀਜ਼ ਹੋ ਰਿਹਾ ਹੈ।
ਹਾਂਜੀ, ਹਾਂਜੀ। ਇਹ ਜੀ ਪਾਣੀ ਜੀ ਤੁਹਾਨੂੰ ਮੈਂ ਦੱਸਦਾ ਜੀ, ਇਹ ਆਪਣੇ ਪਿੰਡ ਦੇ ਪਿੱਛੇ ਛੱਪੜ।
ਹਾਂਜੀ।
ਪਿੰਡ ਚੱਕ ਟਾਹਲੀਵਾਲ ਦਾ ਛੱਪੜ ਹੈ ਜੀ।
ਹਾਂਜੀ।
ਉਹਦੀ ਅੰਡਰਗਰਾਉਂਡ ਪਾਈਪ ਪਾ ਕੇ ਇਹ ਇੱਕ ਇੱਧਰ ਛੱਪੜ ਬਣਿਆ ਹੋਇਆ ਜੀ, ਉਹਦੇ ਚੋਂ ਮੰਨ ਲਓ ਮੋਟਰ ਲਾ ਕੇ ਪਾਣੀ ਇੱਧਰ ਆਉਂਦਾ ਜੀ।
ਓਵਰ ਨਿਕਾਸ ਕੱਢਿਆ ਜਾਂਦਾ ਹੈ।
ਹਾਂਜੀ, ਓਵਰ ਨਿਕਾਸ ਕੱਢਿਆ ਜਾਂਦਾ ਹੈ। ਰਸਤੇ 'ਚੋਂ ਮੰਨ ਲਓ ਜਿਵੇਂ ਆਹ ਪਾਈਪ ਇੱਥੋਂ ਲੀਕ ਹੈ, ਹਾਂਜੀ। ਜਦੋਂ ਪਾਣੀ ਨਿਕਾਸ ਕਰਨਗੇ, ਪਾਣੀ ਲੀਕ ਹੋ ਕੇ ਸਾਰਾ ਸੜਕ ਤੇ ਜਾਵੇਗਾ।
ਅੱਛਾ ਜੀ।
ਹਾਂਜੀ।
ਉਹ ਪਾਣੀ ਦੇ ਅੰਦਰ ਕੋਈ ਲਿੰਕ ਨਹੀਂਗਾ?
ਉਹਦਾ ਕੋਈ ਲਿੰਕ ਨਹੀਂ, ਉਹ ਉਹਨਾਂ ਦੀ ਮੰਨ ਲਓ ਫਸਲ ਵਿੱਚ ਜਾ ਰਿਹਾ।
ਅੱਛਾ, ਉਧਰ ਚੱਲਿਆ।
ਹਾਂਜੀ, ਉਧਰ ਜਾ ਰਿਹਾ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ?
ਇਹਦੇ 'ਚ ਇੱਕ ਅਸੀਂ ਹੋਰ ਪਿੰਡ ਵਾਸੀਆਂ ਨੂੰ ਘੁਬਾਏ ਤੋਂ ਲੈ ਤੇ ਜਿੰਨੇ ਵੀ ਟਾਹਲੀ ਵਾਲੇ ਦੇ ਵਿੱਚ ਸੜਕ ਤੇ ਜੋ ਵੀ ਘਰ ਬੈਠੇ ਆ, ਜਿੰਨੇ ਜਾਂ ਜਿਨ੍ਹਾਂ ਦਾ ਖੇਤ ਹੈਗੇ ਨੇ, ਹਾਂਜੀ।
ਹਾਂਜੀ।
ਜਿੰਨੇ ਹੁਣ ਅੱਜ ਪੁਲੀ ਪਾਉਣੀ ਹੈ, ਉਹ ਅੱਜ ਪੁਲੀ ਪਾ ਸਕਦਾ ਹੈ।
ਜੀ।
ਕਿਸੇ ਨੇ ਕੋਈ ਥੱਲੇ ਆਪਣੀ ਤਾਰ ਲੰਘਾਉਣੀ ਹੈ, ਸੜਕ ਅੱਜ ਪੱਟੀ ਜਾ ਰਹੀ ਤੇ ਥੱਲੋਂ ਤਾਰ ਲੰਘਾ ਸਕਦਾ ਹੈ। ਜਿਸ ਦਿਨ ਇਹਦੇ ਤੇ ਲੁੱਕ ਪੈ ਗਈ, ਬਜਰੀ ਪੈ ਗਈ, ਫਾਈਨਲ ਹੋ ਗਈ, ਉਸ ਤੋਂ ਬਾਅਦ ਅਸੀਂ ਇਹ ਬਿਨਾਂ ਕਿਸੇ ਪਰਮਿਸ਼ਨ ਤੋਂ ਅਸੀਂ ਸੜਕ ਜਿਹੜੀ ਉਹ ਪੱਟਣ ਨਹੀਂ ਦੇਵਾਂਗੇ। ਜੇ ਕੋਈ ਇਸ ਦੇ ਪੱਟਦਾ ਹੈ, ਫਿਰ ਵੀ ਪੱਟਦਾ ਹੈ, ਅਸੀਂ ਉਹਦੇ ਵਿਰੁੱਧ ਕਾਰਵਾਈ ਅਸੀਂ ਕਰਾਉਣੀ ਕਰਾਉਣੀ ਹੈ ਅਸੀਂ ਸਭ ਨੂੰ ਪਹਿਲੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ, ਕਿਉਂਕਿ ਸੜਕਾਂ ਵਾਰ-ਵਾਰ ਨਹੀਂ ਬਣਦੀਆਂ।
ਜੀ।
ਸੜਕ ਬਣਦੀ ਤੇ ਤੀਜੇ ਦਿਨ ਕੋਈ ਆ ਤੇ ਆਵਦੀ ਪੁਲੀ ਪੂਰਨ ਲੱਗ ਜਾਂਦਾ ਹੈ ਜੀ, ਤਾਰ ਪੂਰਨ ਲੱਗ ਜਾਂਦਾ, ਸੜਕ ਪੱਟ ਕੇ ਉੱਥੋਂ ਸਤਿਆਨਾਸ਼ ਹੋ ਜਾਂਦਾ ਹੈ ਜੀ। ਸੋ ਸਭ ਨੂੰ ਇਹੀ ਮੇਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਇਹ ਜਿੰਨਾ ਅੱਜ ਪੁਲੀ ਪਾਉਣੀ, ਪੁਲੀ ਪਾ ਸਕਦਾ ਹੈ। ਇਸ ਤੋਂ ਬਾਅਦ ਅਸੀਂ ਜੇ ਰਿਪੇਅਰ ਹੋ ਗਈ, ਉਸ ਤੋਂ